ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦਾ ਟਾਈਮ ਹੈ, ਮਿੱਠੀ ਮਿੱਠੀ ਜਿਹੀ ਠੰਡ ਵੀ ਹੈ, ਗਰਮੀ ਵੀ ਹੈ। ਕੰਮ ਕਰਦਿਆਂ ਨੂੰ ਗਰਮੀ ਆਉਂਦੀ ਹੈ, ਵਿਹਲਿਆਂ ਨੂੰ ਮਿੱਠੀ ਮਿੱਠੀ ਠੰਡ ਹੈ। ਜਦੋਂ ਅਸੀਂ ਗੁਰਦੁਆਰਾ ਸਾਹਿਬ ਚੋਂ ਆਏ ਦੀ ਆਏ ਸੀ, ਹੁਣ ਠੰਡ ਹੋ ਗਈ। ਜਦੋਂ ਆਪਾਂ ਆ ਕੇ ਕੰਮ ਲੱਗ ਜਾਂਦੇ ਹਾਂ, ਉਦੋਂ ਫਿਰ ਹਨਾ ਗਰਮੀ ਆਉਂਦੀ ਹੈ। ਤੇ ਸਰਦਾਰ ਜੀ ਲੈਣ ਗਏ ਹੋਏ ਨੇ ਡਾਕਟਰ ਨੂੰ ਗੱਡੀ 'ਚ, ਫਿਰ ਮਸਾਂ ਵਾਰੀ ਆਉਂਦੀ ਹੈ ਹਨਾ, ਕਹਿੰਦੇ ਚੱਲ ਮੈਂ ਬਿਠਾ ਲਿਆਉਣਾ ਗੱਡੀ 'ਚ। ਨਾਲੇ ਅੱਜ ਸਾਡੇ ਸਕਿਆਂ ਦੇ ਭੋਗ ਹੈਗਾ, ਤੇ ਦਿਨੇ ਦਵਾਈ ਨੀ ਦਵਾਈ ਜਾਣੀ, ਹੁਣ ਹਨਾ ਜਾਣ ਤੋਂ ਪਹਿਲਾਂ ਡਾਕਟਰ ਤੋਂ ਦਵਾਈ ਦਵਾ ਦਿਆਂਗੇ ਮੱਝ ਨੂੰ। ਜੋ ਵੀ ਟੀਕੇ ਬੋਤਲਾਂ ਲੱਗਣੀਆਂ ਨੇ, ਉਹ ਤੋਂ ਪਹਿਲਾਂ ਲੱਗ ਆਵੇ, 8 ਵਜੇ ਤੋਂ ਪਹਿਲਾਂ ਲੱਗ ਜਾਣਗੇ, ਹਜੇ ਤਾਂ 6:30 ਦਾ ਹੀ ਟਾਈਮ ਹੈਗਾ। ਤੇ ਮੈਨੂੰ ਐਂ ਹੋ ਗਿਆ, ਮੈਂ ਕਿਹਾ ਗੱਡੀ ਨਾ ਆ ਕੇ ਖੜਾ ਦੇਣ ਸਰਦਾਰ ਜੀ। ਪਹਿਲਾਂ ਮੈਂ ਗੱਡੀ ਵਾਲਾ ਬਰਾਂਡਾ ਹੀ ਸਾਫ਼ ਕਰਤਾ। ਰਾਤ ਜਿਹੜੀ ਬਿਮਾਰ ਸੀ ਮੱਝ ਖੁੱਲ੍ਹੀ ਫਿਰੇ, ਗੱਲ ਕਰ ਫੀਡ ਫੂਡ ਨਹੀਂ ਉਹਨੇ ਖਾਧੀ। ਰਾਤ ਮੈਂ ਫੀਡ ਵੀ ਢਕਣੋਂ ਭੁੱਲ ਗਈ, ਜਿਹੜੀਆਂ ਉੱਥੇ ਬੋਰੀਆਂ ਪਈਆਂ ਨੇ ਲੇਟੀ ਵਾਲੀਆਂ, ਤੇ ਪਰ ਉਹਨੇ ਬਿਮਾਰ ਕਰਕੇ ਕੁਛ ਨਹੀਂ ਖਾਧਾ। ਮੈਂ ਭੁੱਲ ਗਈ ਢਕਣੀਆਂ ਰਾਤ, ਅੱਗੇ ਤਾਂ ਮੈਂ ਰੋਜ਼ ਢੱਕ ਆਉਂਦੀ, ਕਿਉਂਕਿ ਡਾਕਟਰ ਕਵੇਲੇ ਆਇਆ ਸੀਗਾ, ਕਵੇਲੇ ਫਿਰ ਧਾਰਾਂ ਨੂੰ ਕਵੇਲਾ ਹੋ ਗਿਆ, ਮੱਝ ਤੋਂ ਡਾਕਟਰ ਤੋਂ ਡਰਦੀਆਂ ਨੇ ਮੱਝਾਂ। ਡਾਕਟਰ ਗਏ ਤੋਂ ਧਾਰਾਂ ਕੱਢੀਆਂ ਤੇ ਉਹ ਬਸ ਕਵੇਲਾ ਕਵੇਲਾ ਹੁੰਦੇ ਚ ਮੈਂ ਜਲਦੀ ਜਲਦੀ ਕੰਮ ਨਿਬੇੜ, ਹਨੇਰੇ ਫਿਰ ਮੈਂ ਹਨੇਰਾ ਹੋ ਗਿਆ, ਫੀਡ ਢਕਣੀ ਭੁੱਲ ਗਈ। ਚਲੋ ਹਨਾ ਵਧੀਆ ਹੋ ਗਿਆ, ਖਾਧੀ ਨਹੀਂ। ਜੇ ਤੰਦਰੁਸਤ ਖੋਲ੍ਹਦੀ ਫਿਰ ਉਹ ਖਾ ਕੇ ਔਖੀ ਹੁੰਦੀ, ਹੋਰ ਥਾਂ ਵੱਧ। ਗੱਡੀ ਜਿੱਦੇ ਕੱਢਦੇ ਉਦੀ ਸੰਭਲ ਗਿਆ, ਇੰਨਾ ਰੇਤਾ ਨਿਕਲ ਗਿਆ ਗੱਡੀ ਵਾਲੇ ਚੋਂ, ਕਿਉਂ ਟਾਇਰਾਂ ਨਾਲ ਆਉਂਦਾ ਕੱਚੇ ਵਿਹੜੇ ਚੋਂ। ਚਲੋ ਜੀ, ਆਪਾਂ ਝਾੜੂ ਲਾ ਦਈਏ, ਫਿਰ ਕਰਦੇ ਆਂ ਰਹਿੰਦੇ ਕੰਮ ਕਰਕੇ ਆਪਾਂ ਜਾਣਾ ਅੱਜ ਉਧਰ ਘਰਾਂ 'ਚ ਭੋਗ ਤੇ, ਫਟਾਫਟ ਕੰਮ ਕਰੀਏ। ਆਹ ਕਰ ਲਈ ਪੁੱਤ ਹੁਣ ਚੰਗਾ ਲਾ ਦੀਂ, ਜੋ ਸੁੱਕ ਗਏ ਧੁੱਪੀ ਨਾ ਮੱਚੀ ਜਾਣ ਕੱਪੜੇ। ਲੋ ਜੀ, ਹੁਣ ਸਾਰੇ ਕੰਮ ਨਿਬੜੇ, 10 ਵੱਜ ਗਏ। ਬੀਬੀ ਤੇ ਸਰਦਾਰ ਜੀ ਸਵੇਰ ਦੇ ਗਏ ਨੇਗੇ ਤੇ ਮੇਰੇ ਹੁਣ ਕੰਮ ਨਿਬੜੇ ਨੇ, ਕਿਉਂਕਿ ਅੱਜ ਮੱਝਾਂ ਮੁੱਝਾਂ ਵੀ ਛੱਡ ਗਏ ਸਰਦਾਰ ਜੀ, ਕਹਿੰਦੇ ਫਿਰ ਉੱਥੇ ਕੰਮ ਕਰਾਉਣਾ ਹੈ ਨਾ। ਤੇ ਪਹਿਲਾਂ ਡਾਕਟਰ ਲਿਆ ਕੇ ਦਵਾਈ ਦਵਾਈ, ਫਿਰ ਉਹਨਾਂ ਦੇ ਗਏ ਤੇ ਮੇਰਾ ਹੁਣ ਤੇ ਲੋਟ ਆਇਆ। ਹਜੇ ਰੋਟੀ ਸੁਖਮਨ ਨੇ ਬਣਾਤੀ, ਪੋਚੇ ਪੂਚੇ ਸੁਖਮਨ ਨੇ ਲਾ ਤੇ, ਤਾਂ ਆ ਗਿਆ ਲੋਟ।
10 ਵੱਜਣ ਵਾਲੇ ਹੋਣਗੇ ਕਿ ਵੱਜ ਗਏ ਸੁਖਮਨ?
ਵੱਜ ਗਏ।
ਵੱਜ ਗਏ, ਬਸ ਜਾਂਦੀ ਹਾਂ। ਅੱਜ ਕੱਲ੍ਹ ਤਾਂ ਕੋਈ ਆਇਆ ਗਿਆ ਵੀ ਨਹੀਂ ਆਉਂਦਾ। ਹੁਣ ਰੋਟੀ ਰੂਟੀ ਦਾ ਕਰਨੀ ਹੋਊ। ਬੀਬੀ ਹੈਗੀ ਹੈਗੀ ਉੱਥੇ, ਕਹੀਂ ਚੱਲ ਤੂੰ ਕੰਮ ਕਰਕੇ ਆ। ਮੈਂ ਸਲਵਾਰ ਸਿੱਧੀ ਪੁੱਠੀ ਨਹੀਂ ਕਰੀ। ਪੁੱਤ ਲਾ ਦੀ, ਧੁੱਪੇ ਨਾ ਮੱਚੀ ਜਾਣ ਨਵੇਂ ਕੱਪੜੇ। ਗਰਮੀ ਤਾਂ ਕੱਪੜੇ ਨਹੀਂ ਲੋਟ ਆਉਂਦੇ ਧੋਣ ਵਾਲੇ। ਗੁਰਮਨ ਤਾਂ ਆਹੀ ਪਾ ਲੈ ਪਾ ਕੇ। ਬਸ ਹੁਣ ਮੇਰਾ ਕੱਲਾ ਸਿਰ ਰਹਿ ਗਿਆ ਵਾਹੁਣ ਵਾਲਾ, ਸਿਰ ਵਾਹ ਕੇ ਆਪਾਂ ਚੱਲੇ। ਜਦੋਂ ਗ੍ਰਹਿ ਡਿੱਗਦਾ ਨਾ, ਇਕੱਠੇ ਹੀ ਡਿੱਗਦਾ ਸਾਰੇ ਪਾਸੇ ਦਾ। ਪਰ ਮੈਂ ਕੱਪੜੇ ਵੀ ਮਸ਼ੀਨ 'ਚ ਪਏ ਰਹਿਣਗੇ, ਸਾਰਾ ਦਿਨ ਕੱਢ ਹੀ ਜਾਂਦੀ ਹਾਂ ਚੱਲ। ਇਹਦਾ ਸੁਖਮਨ ਦਾ ਹੁਣ ਨਿਬੜਿਆ ਕੰਮ ਇਹਦਾ ਵੀ, ਇਹ ਵੀ ਲੱਗੀ ਪਈ ਉਦੋਂ ਦੀ ਨਾਲ ਹੀ। ਡਾਕਟਰ ਆਉਣੇ ਕਰਕੇ ਕੰਮ ਬਾਹਲਾ ਵੱਧ ਗਿਆ, ਪਹਿਲਾਂ ਉਹ ਲਿਆਂਦਾ, ਫਿਰ ਉਹ ਛੱਡ ਕੇ ਆਂਦਾ। ਇੰਨੇ ਚਿਰ 'ਚ ਕਿੰਨਾ ਮਰਜ਼ੀ ਸਰਦਾਰ ਜੀ ਮੇਰੇ ਨਾਲ ਕੰਮ ਕਰਾ ਲੈਂਦੇ। ਚਲੋ ਜੀ, ਆਪਾਂ ਜਾਂਦੇ ਹਾਂ, ਆ ਕੇ ਮਿਲਦੇ ਹਾਂ ਫਿਰ। ਲੋ ਜੀ, ਆਪਾਂ ਭੋਗ ਤੋਂ ਆ ਗਏ ਹਾਂ, ਚਾਹ ਪੀ ਲਈ ਹੈ ਤੇ ਆ ਇੰਨੀ ਕੁ ਬਚ ਗਈ। ਅੱਜ ਭੋਗ ਤੇ ਵਗ ਗਏ, ਕੋਈ ਸਬਜ਼ੀ ਵਾਲੇ ਮਗਰੋਂ ਲੰਘ ਗਏ ਤੇ ਉੱਬਲਵੇਂ ਆਲੂ ਧਰੇ ਹੋਏ ਨੇ ਇੱਧਰ। ਭੋਗ ਤੇ ਬਹੁਤ ਸਾਰੀਆਂ ਭੈਣਾਂ ਮਿਲੀਆਂ, ਧੰਨਵਾਦ ਉਹਨਾਂ ਦਾ, ਹਨਾ। ਤੇ ਇੱਕ ਭੈਣ ਨੇ ਕਿਹਾ ਸੀ, ਭੈਣ ਸਾਡਾ ਨਾਮ ਬੋਲ ਦੀਂ, ਗੁਰਮੀਤ ਕੌਰ ਨੇ। ਪਿੰਡ ਦਾ ਨਾਮ ਮੈਂ ਭੁੱਲ ਗਈ ਉਹਦਾ, ਕਮੈਂਟ 'ਚ ਦੱਸ ਦੀਂ ਭੈਣੇ ਪਿੰਡ ਦਾ ਨਾਮ। ਤੇ ਜਾਇਆ ਪੈ ਗਿਆ ਵਿਚਾਰੇ ਦਾ ਭੋਗ। ਜਦੋਂ ਇੱਕ ਦਿਨ ਆਏ ਆਪਾਂ ਜੱਗ ਤੋਂ, ਹਨਾ, ਇੱਕ ਦਿਨ ਆਪਾਂ ਤੁਰ ਵੀ ਜਾਣਾ ਗਾ। ਤੇ ਗੱਡੀ ਇੱਥੇ ਖੜੀ ਸੀ, ਆਪਾਂ ਨੇ ਦਿਮਾਗ ਨੇ ਕੰਮ ਨਹੀਂ ਕਰਿਆ ਤੇ ਆਪਾਂ ਇਹਦਾ ਸ਼ਟਰ ਨਹੀਂ ਚੱਕਿਆ, ਸਲਾਬ ਨਾਲ ਨਾ ਸਿੱਲ ਜਿਹੀ ਫੜ ਗਈ ਗੱਡੀ ਵਿੱਚ। ਸਰਦਾਰ ਜੀ ਨੇ ਟਾਕੀਆਂ ਖੋਲ੍ਹ ਕੇ ਗੱਡੀ ਧੁੱਪੇ ਲਾਈ ਆ ਭੋਗ ਤੋਂ ਆ ਕੇ। ਹੁਣ ਪਾਉਣਗੇ ਕੱਖ। ਕਿੱਧਰ ਜਾ ਕੇ ਆ ਨਾ ਚਾਹ ਜੀ ਸਵੇਰੇ ਵਾਲੀ ਬਚੀ ਪਈ ਸੀਗੀ ਉਹ ਆਹ।
ਸਮੈਲ ਆਉਣ ਲੱਗ ਗਈ ਗੱਡੀ 'ਚ।
ਹਾਂ, ਉਹ ਜਿਹੜਾ ਛਿੜਕਦੇ ਹੋ ਤੁਸੀਂ ਵਿੱਚ, ਉਹਦੀ ਖੁਸ਼ਬੂ ਜਿਹੀ ਆ ਰਹੀ ਹੈ।
ਆਹ ਮੌਕਾ ਪੀ ਲੈਂਦੀ ਹੈ ਚਾਹ ਚੂਹ ਜੀ। ਮੈਂ ਡੋਲੀ ਨਹੀਂ ਕਿਤੇ, ਇਹਨੂੰ ਬੱਠਲ 'ਚ ਪਾ ਕੇ ਧਰ ਦੇਣੀ ਆ। ਸਰਦਾਰ ਜੀ ਪਾਉਣਗੇ ਕੱਖ ਖੇਤ, ਨੱਕਾ ਬਦਲਣ ਨਾ ਵਗ ਗਏ ਹੋਣ ਹੁਣ। ਤੇ ਹੁਣ ਸਵੇਰ ਦੀਆਂ ਬੈਠੀਆਂ ਤੇ ਹੁਣ ਮੈਨੂੰ ਦੇਖ ਕੇ ਆ ਕੇ ਖੜੀਆਂ ਹੋ ਗਈਆਂ ਵੀ ਹੁਣ ਬੰਨੂਗੀ ਮੱਝਾਂ। ਹੁਣ ਇਧਰ ਮੈਂ ਗੋਹਾ ਮਗਰ ਕਰਾਂ ਤੁਹਾਡਾ। ਖਾ ਗਿਆ ਚਾਹ ਪੱਤੀ ਜੀ?
ਹੂੰ।
ਹੁਣ ਕੁਛ ਠੀਕ ਲੱਗਦੀ ਆ ਮੱਝ ਅੱਜ। ਦੇਖਾਂ ਕੱਖ ਖਾ ਗਈ ਸੀ ਸਵੇਰੇ ਖਾ ਕੇ ਗਈ ਸੀ। ਥੋੜਾ ਬਹੁਤਾ ਮੂੰਹ ਜਿਹਾ ਮਾਰਿਆ ਕੱਖਾਂ ਨੂੰ, ਹੁਣ ਖਾ ਲੂਗੀ ਚੱਲ। ਆਹ ਪੈਰ ਤੇ ਕੀ ਹੋ ਗਿਆ ਤੇਰੇ? ਖੁਰਕ ਜਿਹੀ ਹੋਈ ਪਈ ਆ। ਤੇਲ ਲਾਵਾਂ ਸਰੋਂ ਦਾ। ਤੂੰ ਕਰਤਾ ਹੁਣ ਗੋਹਾ? ਹੁਣ ਤਾਂ ਸਾਰੇ ਹੀ ਕਰ ਲੈਣਗੀਆਂ, ਖੜੀਆਂ ਹੋ ਗਈਆਂ। ਪਰ ਆਹ ਮੱਝਾਂ ਹੀ ਚਾਹ ਵਾਲੇ ਭਾਂਡੇ ਇਕੱਠੇ ਕਰਤੇ। ਮੈਂ ਕਿਹਾ ਚੱਲ ਮੈਂ ਮੱਝਾਂ 'ਚ ਜਾ ਆਉਂਦੀ ਫਿਰ। ਬਸ ਹੁਣ ਬੱਠਲ ਤਾਂ ਨਹੀਂ ਖਾਣਾ, ਬੱਠਲ ਧਰ ਦੇ। ਅੰਨ ਭਗਤ ਨਾ ਡੋਲਿਆ ਵੀ ਮਾੜਾ ਹੈਗਾ। ਤੇ ਇਹਨੂੰ ਬੱਠਲ 'ਚ ਇਕੱਠਾ ਕਰੀ ਜਾਂਦੇ ਆ, ਜਦੋਂ ਬੱਠਲ 'ਚ ਵਾਹਵਾ ਸਾਰਾ ਹੋ ਜਾਂਦਾ, ਮੈਂਸ ਮੂਹਰੇ ਧਰ ਦੇਣਾ ਤੇ ਖਾ ਜਾਊਗੀ ਸਾਰਾ। ਸਿਰ ਦੁਖਣ ਲੱਗ ਗਿਆ, ਅੱਖਾਂ 'ਚ ਪਾਣੀ ਡਿੱਗਿਆ ਉੱਥੇ, ਸਿਰ ਦੁਖਣ ਲੱਗ ਗਿਆ। ਇਹ ਤੇ ਸੀਸਾ ਫੇਰ ਕੱਪੜਾ ਫੇਰਨ ਵਾਲਾ ਤਾਂ ਸੁੱਕ ਜਾਣੀ, ਵਿੱਚੋਂ ਸਿੱਲੀ ਸਿੱਲੀ ਜਿਹੀ ਹੋ ਗਈ।
ਮੈਨੂੰ ਤਾਂ ਬਾਹਲਾ ਟਾਈਮ ਹੋ ਗਿਆ, ਮੈਂ ਗੱਡੀ 'ਚ ਨਹੀਂ ਬੈਠੀ।
ਗੱਡੀ 'ਚ ਟਾਈਮ ਹੀ ਨਹੀਂ ਲੱਗਦਾ ਜਾਣ ਦਾ। ਛੁੱਟੀ ਪੇਪਰ ਹੋ ਜਾਣਗੇ, ਫਿਰ ਜਾ ਕੇ ਆਵਾਂਗੇ ਤੇਰੇ ਮਾਸੀਆਂ ਕੋਲ, ਮੈਂ ਭੂਆ ਕੋਲ। ਟਾਈਮ ਨਹੀਂ ਲੱਗਦਾ। ਆਏ ਹਾਏ ਨੀ, ਆਏ ਮੈਂ ਤਾਂ ਆਏ ਗੇੜੇ ਆਉਂਦੇ ਨੇ ਸ਼ਰਾਬੀਆਂ ਵਾਂਗੂ।
ਸੈਰੀਬੈਲਮ ਹਿੱਲ ਗਿਆ।
ਹਾਏ।
ਸੈਰੀਬੈਲਮ ਹਿੱਲ ਗਿਆ।
ਉਹ ਹਾਂ। ਸਾਰੀ ਧੁੱਪ ਲੰਘ ਗਈ, ਤੇਰੇ ਡੈਡੀ ਨੇ ਹੁਣ ਮੁੰਦਰੀ ਬਾਹਰੇ ਖੜ੍ਹਾਤੀ।
ਚਾਹ ਕਰਕੇ ਪੀਤੀ ਆ ਕੇ। ਆਲੂ ਉਬਲਣੇ ਧਰੇ ਨੇ, 10 ਮਿੰਟ ਦਮ ਲੈਤਾ। ਜੂਠੇ ਭਾਂਡੇ ਹੁਣ ਧੋ ਲਏ, ਹੁਣ ਫਟਾਫਟ ਦਿੰਨੇ ਆ ਮਾਂਜ। ਐਂ ਨਹੀਂ ਲੱਗਦਾ ਹੈਗਾ ਵੀ ਅੱਸੂ ਚੜ੍ਹ ਗਿਆ ਤੇ ਗਰਮੀ ਨਾ ਉਨੀ ਪੈ ਰਹੀ ਹੈਗੀ ਜਿੰਨੀ ਭਾਦੋਂ ਦੇ ਮਹੀਨੇ, ਸਾਉਣ ਦੇ ਮਹੀਨੇ ਪੈਂਦੀ ਸੀ। ਭਾਦੋਂ ਦੇ 20 ਦਿਨ ਮੀਂਹ ਪਈ ਗਿਆ, ਪਤਾ ਨਹੀਂ ਲੱਗਿਆ ਭਾਦੋਂ ਦਾ ਤਾਂ। ਸਾਉਣ ਵਾਲਾ ਔਖਾ ਹੋ ਗਿਆ, ਸਾਰਾ ਸਾਉਣ ਗਰਮੀ ਪਈ ਹੈ। ਸਰਦਾਰ ਜੀ ਆ ਕੇ ਕੱਖ ਪਾਉਣਗੇ, ਫੇਰ ਦਾਣਾ ਦੂਣਾ ਪਾ ਕੇ ਫੇਰ ਮੱਝਾਂ ਬੰਨਾਂਗੇ। 3 ਵੱਜ ਗਏ ਹੋਣਗੇ ਹੁਣ ਤਾਂ। ਚਲੋ ਜੀ, ਆਪਾਂ ਭਾਂਡੇ ਮਾਂਜ ਦਈਏ, ਫਿਰ ਮਿਲਦੇ। ਦੇਖੋ ਸਰਦਾਰ ਜੀਆਂ ਨੇ ਡੌਗੀ ਲਿਆ ਕੇ ਧਰਿਆ, ਪੂਰਾ ਪੂਰਾ ਸੋਹਣਾ ਲੱਗਦਾ। ਨਹੀਂ ਤੇ ਉਹ ਆ ਹਨਾ, ਦਾਣੇ ਜਿਹੇ ਨੇ ਕੋਈ ਆਏ ਵਾਂਗਰ ਮੂਹਰੇ ਹੱਲਦੇ ਨੇ ਨਾ। ਡੌਗੀ ਸੋਹਣਾ ਸੋਹਣਾ।
ਭੈੜੀ ਹੋਈ ਸੀ।
ਹੈਂ? ਚੱਲ, ਹੋਰ। ਇਹ ਖੜਦੀ ਨੀ।
ਜੇ ਖੜਦੀ ਨੀ ਤਾਂ ਅਸੀਂ ਡੰਡੀ ਖੋਲੂਗੀ।
ਚੱਲ, ਹਾਂ, ਤੇਰੇ ਪਿਓ। ਆਲੂ ਉਬਲਣੇ ਧਰੇ ਸੀ, ਕੰਮ ਲੱਗੀ ਰਹੀ, ਪਾਣੀ ਸੁੱਕ ਗਿਆ, ਆਲੂ ਭੁੱਜ ਗਏ। ਇਹੋ ਜਿਹਾ ਕੰਮ ਪਤਾ ਨਹੀਂ ਕਿਉਂ ਹੁੰਦਾ ਮੇਰੇ ਨਾਲ। ਫੇਰ ਧਰਦੇ ਆਂ। ਇੱਧਰ ਮਸਾਲਾ ਥੱਲੇ ਅਦਰਕ, ਲਸਣ, ਹਰੀ ਮਿਰਚ, ਉੱਤੇ ਪਿਆਜ਼ ਧੋ ਕੇ ਇਹਨੂੰ ਰਗੜਾਂਗੇ। ਸਰਦਾਰ ਜੀਆਂ ਨੇ ਪਾ ਦਿੱਤੇ ਨੇ ਕੱਖ। ਪਾ ਦੋ, ਅੱਧੇ ਘੰਟੇ ਨੂੰ ਬੰਨਾਂਗੇ ਹਜੇ ਇਹਨਾਂ ਨੂੰ। ਅੱਧੇ ਕੁ ਘੰਟੇ ਨੂੰ ਬੰਨ੍ਹ ਦਾਂਗੇ ਦਾਣਾ ਪਾ ਕੇ। ਹਜੇ ਤਾਂ 3:30 ਹੋਏ ਨੇ। 4 ਵਜੇ ਬੰਨ੍ਹਦੇ ਹੁੰਦੇ ਆ। ਹਜੇ ਤਾਂ 3:30 ਹੀ ਹੋਏ ਨੇ। ਇਹਨਾਂ ਨੂੰ ਤਾਂ ਅੱਜ ਜਮੀ ਨਹੀਂ ਤੀ ਕੱਖ, ਹੋਰ ਪਾ ਦੀਂ ਥੋੜ੍ਹੇ ਜਿਹੇ। ਅੱਗੇ ਤਾਂ ਬੇਹੇ ਜਿਹੇ ਪਏ ਹੁੰਦੇ, ਮੈਂ ਸਿੱਟ ਦਾਂਦੀ। ਅੱਜ ਹੈ ਨਹੀਂ ਤੀਗੇ ਕੱਟੀਆਂ ਨੂੰ।
ਪਾਏ ਗਏ ਟੋਏ ਚ ਪੱਟੇ ਹੋਏ ਕੱਖ? ਅੱਜ ਤਾਂ ਘੱਟ ਹੀ ਪੱਟੇ ਹੋ ਗਏ ਹੋਣਗੇ, ਹਨਾ? ਮੱਝ ਦੇ ਪੱਟੇ ਪਏ ਤੀ ਕਿੰਨੇ ਤਾਂ ਸਿੰਗਾਂ ਨਾਲ। ਰਾਤ ਮੱਝ ਖੁੱਲ੍ਹ ਗਈ, ਸਿੰਗਾਂ ਨਾਲ ਕੱਖ ਪੱਟ ਤੇ ਉਹਨੇ। ਲੋ ਜੀ, ਹੁਣ ਆਪਾਂ ਕਰ ਦਿਆਂਗੇ ਮਸਾਲਾ ਗ੍ਰਾਈਂਡ। ਮਸਾਲਾ ਗ੍ਰਾਈਂਡ ਕਰਕੇ ਆਪਾਂ ਬਣਾਉਣਾਂਗੇ ਸਬਜ਼ੀ। ਚੱਲ ਇਹਨੂੰ ਹਵਾ ਜਿਹੀ ਲੱਗ ਗਈ। ਇਹਦੇ ਵਿੱਚ ਨਾ ਆਹ ਨੇ ਸੁਖਮਨ ਹੋਰਾਂ ਨੇ ਕਿਤਾਬਾਂ, ਇਹ ਰੱਦੀ ਵਾਲੇ ਨੂੰ ਚੁਕਾਵਾਂਗੇ। ਇੱਥੇ ਆ ਗਿਆ ਇੱਕ ਹੋਰ ਟੱਬ ਭਰਿਆ ਪਿਆ। ਹੁਣ ਜਿਹੜੇ ਆਹ ਠੰਡੇ ਠੁੰਡੇ ਵਾਲੀਆਂ ਬੋਤਲਾਂ ਨੇ, ਜਿਵੇਂ ਠੰਡੇ ਵਾਲੀਆਂ ਬੋਤਲਾਂ ਨੇ, ਮੱਝ ਦੀਆਂ ਦਵਾਈ ਵਾਲੀਆਂ ਸ਼ੀਸ਼ੀਆਂ ਨੇ ਕੰਚ ਦੀਆਂ, ਪਲਾਸਟਿਕ ਦੀਆਂ, ਉਹ ਪਈਆਂ ਨੇ। ਇਸ ਕਰਕੇ ਬਸ ਹੁਣ ਸਾਰਾ ਸਮਾਨ ਜੋ ਕਬਾੜ ਆ ਗਿਆ, ਇਹ ਤਾਂ ਇੰਨਾ ਕੁ ਤਾਂ ਚੁਕਾ ਹੀ ਦੇਵਾਂਗੇ। ਦੀਵਾਲੀ ਦੀਆਂ ਸਫਾਈਆਂ ਕਰਾਂਗੇ, ਉਦੋਂ ਹੋਊਗਾ ਜਿਹੜਾ, ਉਹ ਉਦੋਂ ਚੁਕਾ ਦਾਂਗੇ। ਤੇ ਹੁਣ ਆਪਾਂ ਰਗੜਦੇ ਹਾਂ ਜੀ ਮਸਾਲਾ। ਭਾਂਡੇ ਭੁੰਡੇ ਮਾਂਜੇ ਗਏ, ਮਲਾਈ ਮਲੂਈ ਲਾਹ ਤੀ। ਸਵੇਰੇ ਜਾਣ ਤੋਂ ਪਹਿਲਾਂ ਮੈਂ ਮਲਾਈ ਵੀ ਰਿੜਕ ਲਈ ਸੀ, ਬੀਬੀ ਨੇ ਘਿਓ ਕੱਢਤਾ ਸੀ, ਹੌਲੀ ਹੌਲੀ 200 ਤੇ ਬਣਾ ਕੇ ਧਰਤਾ ਸੀਗਾ। ਤੇ ਬਣਾ ਧਰਤਾ ਸੀ ਚੁੱਲ੍ਹੇ ਤੇ, ਹੌਲੀ ਹੌਲੀ ਬਣ ਗਿਆ। ਤੇ ਜਦੋਂ ਸੁਖਮਨ ਦੇ ਕੰਮ ਨਿਬੜ ਗਏ, ਸੁਖਮਨ ਕੋਲੇ ਖੜ੍ਹ ਗਈ, ਸੁਖਮਨ ਨੇ ਘਿਓ ਬਣਾ ਤਾ, ਮੈਂ ਪੁਣ ਕੇ ਭਾਂਡੇ ਮਾਂਜ ਕੇ ਫੇਰ ਗਈ ਸੀ ਭੋਗ ਤੇ। ਤੇ ਐਂ ਰਲ ਮਿਲ ਕੇ ਕੰਮ ਹੋ ਜਾਂਦੇ ਨੇ। ਜੋ ਜਾਣਾ ਹੁੰਦਾ ਬਹੁਤ ਹੀ ਭੱਜਣਾ ਪੈਂਦਾ ਕੰਮਾਂ ਤੇ, ਥੋੜ੍ਹਾ ਨਹੀਂ, ਹਨਾ। ਤੇ ਵਾਹਿਗੁਰੂ ਕਿਰਪਾ ਕਰੇ, ਸੁੱਖ ਦੀ ਘੜੀ 'ਚ ਹੀ ਜਾਈਏ, ਦੁੱਖ 'ਚ ਤਾਂ ਬਹੁਤ ਔਖਾ ਜਾਣਾ, ਹਨਾ। ਨੇ ਜਾਏ ਬਿਨਾਂ ਸਰਦਾ ਨਹੀਂ। ਤੇ ਆ ਕੇ ਘਰੇ ਕੰਮ ਨਹੀਂ ਹੁੰਦਾ, ਅੱਖਾਂ 'ਚ ਪਾਣੀ ਡਿੱਗ ਡਿੱਗ ਕੇ ਨਾ ਸਿਰ ਦੁਖਣ ਲੱਗ ਜਾਂਦਾ। ਆ ਕੇ ਹੁਣ ਮੈਂ ਗੋਲੀ ਲੈਤੀ ਆ ਨੇ ਦਵਾਈ। ਸਵੇਰੇ ਮੈਂ ਭੁੱਲ ਗਈ, ਕਾਹਲੀ 'ਚ ਕੰਮ ਕਰਕੇ ਹੀ ਵਗ ਗਈ ਤੇ ਆ ਕੇ ਭੁੱਲ ਗਈ, ਆ ਜਾਂਦੀ ਭੁੱਲ ਗਈ, ਹੁਣ ਆ ਕੇ ਲੈਤੀ ਆ ਦਵਾਈ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਫੇਰ। ਮਸਾਲਾ ਰਗੜ ਲਈਏ, ਆਪਾਂ ਸਬਜ਼ੀ ਧਰ ਦੀ। ਸਬਜ਼ੀ ਬਸ ਆਲੂ ਹੀ ਨੇ ਇਕੱਲੇ, ਉਬਲਵੇਂ ਧਰੇ ਤੀ, ਉਹ ਪਾਣੀ ਸੁੱਕ ਗਿਆ ਵਿੱਚੋਂ। ਚਲੋ ਕੋਈ ਗੱਲ ਨਹੀਂ। ਤੇ ਇੰਨਾ ਸ਼ੁਕਰ ਮੱਚਣੋਂ ਬਚ ਗਿਆ, ਨਹੀਂ ਤਾਂ ਚੁੱਲ੍ਹਾ ਮੱਚਦਾ, ਨੇ ਕੜਾਹੀ ਮੱਚਦੀ, ਨੇ ਆਲੂ ਮੱਚਦੇ। ਹੋਰ ਆਲੂ ਵੀ ਨਹੀਂ ਸੀ ਹੈਗੇ ਘਰੇ। ਅਸੀਂ ਨਾ 2-3 ਕੁ ਕਿੱਲੋ ਹੀ ਲੈਣੇ ਹੁੰਦੇ ਆਲੂ, ਜੇ ਬਾਹਲੇ ਲੈ ਲੈਣੇ ਹਜੇ ਹਰੇ ਜਿਹੇ ਹੋ ਜਾਂਦੇ, ਨਿੱਸਰ ਜਾਂਦੇ ਨੇ। ਤਾਂ ਕਰਕੇ ਕੱਲ੍ਹ ਨੂੰ ਹੁਣ ਇਹ ਸਬਜ਼ੀ ਲੈ ਲਾਂਗੇ। ਅੱਜ ਲੈਤੀ ਨਹੀਂ ਗਈ, ਸਬਜ਼ੀ ਵਾਲਾ ਭਾਈ ਵੀ ਬਸ ਲੰਘ ਗਿਆ ਮਗਰੋਂ, ਉਰੋਂ ਆਇਆ ਨਹੀਂ ਸੀ, ਕਿਉਂਕਿ ਅਸੀਂ ਸੁਨੇਹਾ ਵਗ ਗਏ ਸੀਗੇ। ਤੇ ਐਂ ਜਾਣਾ ਪੈਂਦਾ ਜਦੋਂ ਭੱਜ ਦੌੜ 'ਚ, ਫਿਰ ਤਾਂ ਐਂ ਵੀ ਨਹੀਂ ਦੇਖਿਆ ਜਾਣਾ ਵੀ ਕਿਹੜਾ ਕੰਮ ਆ ਕੇ ਚਾਹੀਦਾ ਹੈਗਾ। ਉਹ ਫਿਰ ਆ ਕੇ ਗੌਰ ਕਰਨੀ ਪੈਂਦੀ ਹੈ ਕੰਮ ਦੀ। ਹਜੇ ਸੁਖਮਨ ਦੇ ਕੱਪੜੇ ਲਾਹੇ ਪਏ ਨੇ, ਮੈਂ ਜਾਂਦੀ ਧੋ ਗਈ ਤੀ, ਮੈਂ ਕਹਿ ਗਈ ਸੀ, ਮੈਂ ਕਿਹਾ ਭਾਈ ਤੂੰ ਪੁੱਤ ਕੱਪੜੇ ਧੋ ਦੀਂ ਤੇ ਕੱਪੜੇ ਲਾਹ ਦੀਂ, ਧੋ ਤਾਂ ਗਈ ਵੀ ਤਾਰਾਂ ਤੀਰਾਂ ਮੱਚੀ ਜਾਣ। ਤੇ ਦੇਖੋ, ਆਹ ਪਿਆ ਟੇਬਲ ਭਰਿਆ, ਕੁਛ ਤਾਂ ਇਹ 'ਚ ਪ੍ਰੈਸ ਕਰਨ ਵਾਲੇ ਨੇ ਤੇ ਕੁਛ ਇਹ 'ਚ ਤੈਅ ਮਾਰਨ ਵਾਲੇ ਨੇ, ਇਹ ਸਿੱਟਦੀ ਆਂ ਬੀਬੀ ਮੂਹਰੇ। ਹੁਣ ਬੀਬੀ ਨੇ ਦਮ ਲੈ ਲਿਆ ਤੇ ਤੈਹਾਂ ਮਾਰ ਦੂਗੀ। ਤੇ ਜਦੋਂ ਵੀ ਟਾਈਮ ਲੱਗ ਗਿਆ ਫਿਰ, ਹੁਣ ਅੱਜ ਤਾਂ ਟਾਈਮ ਲੱਗਦਾ ਹੀ ਨਹੀਂ ਪ੍ਰੈਸ ਕਰਨ ਦਾ, ਕੱਲ੍ਹ ਨੂੰ ਟਾਈਮ ਲੱਗੂਗਾ ਤੇ ਕੱਲ੍ਹ ਨੂੰ ਪ੍ਰੈਸ ਕਰੂੰਗੀ। ਤੇ ਉਦੋਂ ਬਾਅਦ ਤੇ ਕੱਲ੍ਹ ਨੂੰ ਪ੍ਰੈਸ ਕਰੂੰ। ਹਜੇ ਦੋ ਮੰਜਿਆਂ ਦੇ ਕੱਪੜੇ ਧੋਤੇ ਪਏ ਨੇ, ਉਹ ਲਾਉਣ ਵਾਲੇ ਨੇ, ਹੋਰ ਧੋਣ ਵਾਲੇ ਪਏ ਨੇ। ਨਿੱਕੇ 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 ਕੰਮ ਮੁੱਕਦੇ ਹੀ ਨਹੀਂ ਹੈਗੇ ਸਾਰਾ ਦਿਨ। ਤੇ ਇਸ ਕਰਕੇ ਹੁਣ ਪਹਿਲਾਂ ਲੱਗੀ ਪਈ ਪਿਆਸ, ਪਾਣੀ ਪੀ ਲਈਏ, ਫਿਰ ਮਸਾਲਾ ਰਗੜ ਲਈਏ, ਫੇਰ ਮਿਲਦੇ ਆਂ ਭਾਈ ਤੁਹਾਨੂੰ। ਠੀਕ ਆ ਜੀ, ਐਨੇ ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਤੇ ਆਪਾਂ ਤੁਹਾਨੂੰ ਫੇਰ ਮਿਲਦੇ ਆਂ। ਰਹਿੰਦੀ ਵੀਡੀਓ ਜਿਹੜੀ ਪੂਰੀ ਕਰਾਂਗੇ ਆਪਾਂ, ਫੇਰ ਕਰਾਂਗੇ। ਹੁਣ ਵੀਡੀਓ the and. ਹੁਣ ਮੈਨੂੰ ਪਤਾ ਇਹ ਦੁਬਾਰਾ ਵਲੌਗ ਨਹੀਂ ਬਣਨਾ। ਸਬਜ਼ੀ ਨੂੰ ਧਰ ਕੇ ਹੁਣ ਮੱਝ ਦੀ ਦਵਾਈ ਦਵੂਈ ਦੇਣੀ, ਉਹ ਦਿੰਨੇ ਆ ਤੇ ਮੱਝਾਂ ਬੰਨ੍ਹਦੇ ਆ, ਸਬਜ਼ੀ ਧਰਦੇ ਆ ਤੇ ਬਹੁਤ ਸਾਰੇ ਕੰਮ ਪਏ ਨੇ ਆਪਣੇ ਕਰਨ ਵਾਲੇ, ਉਹ ਕਰਦੇ ਆ। ਹੁਣ ਵਲੌਗ ਨਹੀਂ ਬਣਦਾ, ਹੁਣ ਦੇਖਾਂਗੇ ਸਵੇਰੇ ਸੋਹਣੇ ਜਿਹੇ ਵਲੌਗ ਨਾਲ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੱਸਦੇ ਰਹੋ, ਵੱਸਦੇ ਰਹੋ।